ਕਿਸ ਤਰ੍ਹਾਂ ਦਾ ਐਨਕਾਊਂਟਰ ਹੋਇਆ ਕਿੰ ਕਿਸ ਤਰ੍ਹਾਂ ਦਾ ਗੈਂਗਸਟਰ ਸੀ ਕਿੰਨੇ ਉਹਦੇ ਖਿਲਾਫ ਮਾਮਲੇ ਦਰਸੀ ਦੇਖੋ ਅੱਜ ਸਾਡੀ ਜਿਹੜੀ ਆ ਸੀਆਏ ਸੰਰੂਰ ਦੀ ਪੁਲਿਸ ਟੀਮ ਐਸੀ ਬਲਕਾਰ ਸਿੰਘ ਦੀ ਜਿਹੜੀ ਆ ਇੰਚਾਰਜ ਦੇ ਨਾਲ ਇਧਰੋਂ ਸੁੱਲਰ ਘਾੜ ਤੋਂ ਨਗਰਾ ਸਾਹਿਬ ਨੇੜੇ ਨੇੜੇ ਜੋ ਰਸਤਾ ਹੈ ਉਹ ਉਧਰ ਜਾ ਰਹੇ ਸੀਗੇ ਤਾਂ ਤਕਰੀਬਨ 6:30 ਦੇ ਤਕਰੀਬਨ ਇੱਕ ਮੋਟਰਸਾਈਕਲ ਆ ਇੱਕ ਨੌਜਵਾਨ ਨਹਿਰ ਦੇ ਕਿਨਾਰੇ ਜਦੋਂ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਇੱਕਦਮ ਨੇੜਾ ਮੋਟਰਸਾਈਕਲ ਲੈਫਟ ਸਾਈਡ ਤੇ ਕਪਹੀ ਜਾਂਦੀ ਆ ਉਦੋਂ ਉਹ ਮੋੜ ਲੈ ਘਬਰਾ ਲੈ ਘਬਰਾ ਕੇ ਮੁੜ ਗਿਆ ਜਦੋਂ ਪੁਲਿਸ ਪਾਰ ਨੇ ਸ਼ੱਕ ਪਿਆ ਤਾਂ ਉਹਨਾਂ ਨੇ ਗੱਡੀ ਪਿੱਛੇ ਲਗਾ ਗਿਆ ਕਿਉਂਕਿ ਅੱਗੇ ਰਸਤਾ ਬੜਾ ਟਾਈਟ ਆ ਤੇ ਉਹਦੇ ਵਿੱਚ ਹਿੱਟ ਕੀਤੀ ਜਦੋਂ ਉਹ ਗਿਰਿਆ ਤਾਂ ਉਹਨੇ ਇੱਕਦਮ ਆਪਣਾ ਪਿਸਤਲ ਡੱਬੇ ਵਿੱਚ ਕੱਢ ਕੇ ਪੁਲਿਸ ਪਾਰਟੀ ਤੇ ਜਿਹੜਾ ਹਮਲਾ ਕੀਤਾ ਜੋ ਉਹਨੇ ਦੋ ਫਾਇਰ ਕੀਤੇ ਜੋ ਸਰਕਾਰੀ ਗੱਡੀ ਜੋ ਬਲੈਰੋ ਸਾਡੀ ਸੀ ਉਹਦੇ ਦੋ ਫਾਇਰ ਜਿਹੜੇ ਆਪਣਾ ਬੌਂਡ ਤੇ ਲੱਗੇ ਪੁਲਿਸ ਨੇ ਆਪਣੀ ਬਚਾਓ ਖਾਤਰ ਜਦੋਂ ਐਸੇ ਬਲਕਾਰ ਸਿੰਘ ਜਿਹੜੇ ਇੰਚਾਰਜ ਸੀ ਟੀਮ ਦੇ ਉਹਨਾਂ ਵੱਲੋਂ ਤੇ ਇੱਕ ਮਲਾਜ਼ਮ ਵੱਲੋਂ ਫੈਰ ਕੀਤਾ ਗਿਆ ਜੋ ਉਹਦੀ ਇੱਕ ਖੱਬੀ ਲੱਤ ਤੇ ਜਿਹੜਾ ਫੈਰ ਲੱਗਿਆ ਤੇ ਮੋਟਰਸਾਈਕਲ ਗਿਰਿਆ ਉਹਦਾ ਤੇ ਪੁਲਿਸ ਪਾਰਟੀ ਨੇ ਉਹਨੂੰ ਜਿਹੜਾ ਕਾਬੂ ਕੀਤਾ ਗਿਆ ਤੇ ਮੌਕੇ ਤੋਂ ਇੱਕ ਕੰਟਰੀ ਮੇਡ ਬੱਤੀਬੌਰ ਇੱਕ ਬਿਨਾ ਨੰਬਰ ਜਿਹੜਾ ਮੋਟਰਸਾਈਕਲ ਜਿਹੜਾ ਬਰਾਮਦ ਹੋਇਆ ਤੇ ਕੁਝ ਰੋਂਦ ਬਰਾਮਦ ਹੋਇਆ ਇਸ ਦੌਰਾਨ ਉਹਨੂੰ ਪੁਲਿਸ ਪਾਰਟੀ ਨੇ ਹੁਣ ਜਿਹੜਾ ਹਸਪਤਾਲ ਨੂੰ ਦਾਖਲ ਕਰਵਾਇਆ ਉਹਦੇ ਮੈਡੀਕਲ ਵਾਸਤੇ ਤੇ ਜੋ ਦੌਰਾਨੇ ਹੁਣ ਮੁਢਲੀ ਤਰਤੀਸ ਦਾ ਪਤਾ ਲੱਗਿਆ ਇਹ ਗਵਿੰਦੀ ਨਾਂ ਦਾ ਨੌਜਵਾਨ ਸੀ ਜੋ ਕਿ ਖਨਾਲ ਥਾਣਾ ਡੜਬਾ ਵਿੱਚ ਪੈਂਦਾ ਵਾ ਉੱਥੇ ਦਾ ਵਸਨੀਕ ਸੀ ਇਹ ਤੇ ਇਹ ਕਾਫੀ ਪੁਰਾਣਾ 2010 ਤੋਂ ਇਹ ਪਰਚੇ ਦਰਜਾਂ ਤਕਰੀਬਨ ਇਹ ਤੇ ਡਕੈਤੀ ਦੇ ਐਨਡੀਪੀਐਸ ਦੇ ਚੋਰੀਆਂ ਦੇ ਪੰਜਾਬ ਚ ਰਾਜਸਥਾਨ ਚ ਤਕਰੀਬਨ ਇੱਕ ਦਰਜਨ ਦੇ ਖਿਲਾਫ ਇੱਕ ਦਰਜਨ ਜਿਹੜੇ ਤੇ ਐਫਰਨ ਲਾਉਜ ਨੇ ਤੇ ਬਾਕੀ ਹੁਣ ਜਿਹੜੀ ਐਫਆਰ ਦਾਸ ਕਰਕੇ ਅਗਲੀ ਤਫਤੀਸ਼ ਕੀਤੀ ਜਾ ਰਹੀ ਹੈ ਹੁਣ ਪਗੋੜਾ ਸੀ ਜਾਂ ਕਿਦਾਂ ਜਬਾਨ ਤੇ ਸੀ ਕਿਦਾਂ ਸੀ ਵਾਹ ਉਹ ਉਹ ਰਿਕਾਰਡ ਅਸੀਂ ਚੈੱਕ ਕਰ ਰਹੇ ਹਾਂ ਆਪਣਾ ਕਿਉਂਕਿ ਇਹਨੇ ਪਰਚੇ ਨੈਚੁਰਲੀ ਇਹ ਬੰਦਾ ਕਈ ਵਾਰੀ ਜੇਲ੍ਹ ਜਾ ਚੁੱਕਾ ਹੈ ਮਾੜਾ ਬੰਦਾ ਵਾ ਉਹ ਅਸੀਂ ਸਾਰਾ ਦਾ ਰਿਕਾਰਡ ਦੇਖ ਰਹੇ ਹੁਣ ਕਿਉਂਕਿ ਅਚੰਤਿਤ ਜੋ ਸਾਡੀ ਪੁਲਿਸ ਪਾਰਟੀ ਨਾਲ ਇਹ ਫੇਸ ਹੋਇਆ ਬਾਕੀ ਤਫਤੀਸ਼ ਦੇ ਵਿੱਚ ਆ ਗਿਆ ਸਰ ਪਿਛਲੇ ਦਿਨ ਵੀ ਕੁਝ ਨਸ਼ਾ ਵਗੈਰਾ ਕਰਕੇ ਜੀ ਇਹ ਸ਼ਹਿਰ ਦੇ ਵਿੱਚ ਵੀ ਘੁੰਮਦਾ ਰਿਹਾ ਜੀ ਇਹਦੀ ਵੀਡੀਓ ਵੀ ਵਾਇਰਲ ਹੋਈ ਹੈ ਜੀ ਪਿਛਲੇ ਦਿਨ ਦੇ ਦੇਖੋ ਉਹ ਮੇਰੇ ਧਿਆਨ ਚ ਨਹੀਂ ਆ ਰਿਹਾ ਬਾਕੀ ਡੀਐ ਹਣ ਤੱਕ ਦਾ ਜੋ ਰਿਕਾਰਡ ਦੱਸਿਆ ਮੈਂ ਤੁਹਾਨੂੰ ਉਹ ਇੱਕ ਦਰਜ ਨੇ ਦੇ ਪਰਚੇ ਦਰਜ ਸੀਗੇ ਵੱਖ-ਵੱਖ ਇਹਨੇ ਡਾਕੇ ਮਾਰੇ ਹੋਣੇ ਐਨਡੀਪੀਐਸ ਦਾ ਕੰਮ ਕਰਦਾ ਉਹ ਗੱਲ ਤੁਹਾਡੀ ਸਹੀ ਆ ਤੇ ਹੁਣ ਐਫਆਰ ਦਰਜ ਹੋ ਗਈ ਆ ਅੱਗੇ ਤਫਤੀਸ਼ ਕਰਾਂਗੇ ਕੌਣ ਕਿੱਥੋਂ ਕੰਟਰੀ ਮੇਰੇ ਜਿਹੜਾ ਪਿਸਤਲ ਬਰਾਮਦ ਹੋਇਆ ਜਿਹੜਾ ਮੋਟਰਸਾਈਕਲ ਬਰਾਮਦ ਹੋਇਆ ਉਹ ਵੀ ਵਿਦਾਉਟ ਨੰਬਰ ਤੇ ਉਹ ਅੱਗੇ ਕਿਹੜੇ-ਕਿਹੜੇ ਦੇ ਬੰਦੇ ਨਾਲ ਨੇ ਕਿੱਥੋਂ ਮੋਟਰਸਾਈਕਲ ਚੋਰੀ ਕੀਤਾ ਉਹ ਜਿਹੜਾ ਸਾਰਾ ਅਸੀਂ ਤਫਤੀਸ਼ ਲਾਵਾਂਗੇ ਮੈਡੀਕਲ ਪੂਰੀ ਇਸ ਤਰ੍ਹਾਂ ਕੀ ਦਿੱਤਾ ਜਾ ਰਿਹਾ ਜੀ ਕੋਈ ਫਿਲਹਾਲ ਦੇਖੋ ਸਾਡੀ ਡਿਊਟੀ ਬਣਦੀ ਆ ਜੇ ਮਾੜਾ ਬੰਦਾ ਤਾਂ ਉਹ ਸਜ਼ਾ ਹੀ ਪਾਊਗਾ ਤੇ ਐਫਆਰ ਵੀ ਦਰਜ ਕੀਤੀ ਆ ਪਰ ਇਨਸਾਨੀਤ ਮੁੱਖ ਰੱਖਦੇ ਹੋਏ ਉਹਦਾ ਜਿਹੜਾ ਆਪਣਾ ਇਲਾਜ ਲਈ ਉਹਨੂੰ ਅਸੀਂ ਜਿਹੜੀ ਸਾਡੀ ਪਾਰਟੀ ਨੇ ਹਸਪਤਾਲ ਦਾਖਲ ਕਰਾਇਆ ਸਰ ਇਹਦੇ ਨਾਲ ਹੋਰ ਵੀ ਬੰਦੇ ਜੁੜੇ ਹੋਏ ਨੇ ਜੀ ਕੁਝ ਕੋਈ ਆਹੇ ਸਾਹਮਣੇ ਜੀ ਦੇਖੋ ਹਜੇ ਤਾਂ ਜਸਟ ਹੁਣੇ ਕੁਝ ਘੰਟੇ ਦੀ ਪਹਿਲਾਂ ਇਹ ਖਬਰ ਆ ਤੇ ਐਫਆਰ ਦਰਜ ਕਰਕੇ ਅਸੀਂ ਜਿਹੜਾ ਆਪਣਾ ਤਫਤੀਸ਼ ਵਿੱਚ ਲਾਵਾਂਗੇ ਅੱਗੇ ਕੀ ਕੀ ਅੱਗੇ ਹੋਣਾ ਥੈਂਕ ਯੂ